ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel GUR SAKHIYA SHABAD VICHAR ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਇਹ ਸਹਿਜ ਪਾਠ ਸਤਿਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਦਕਾ ਆਪਾਂ ਆਪਣੇ ਚੈਨਲ ਤੇ ਲਗਭਗ ਪੰਦਰਾਂ ਮਹੀਨੇ ਹੋ ਗਏ ਆਰੰਭ ਕੀਤੇ ਨੂੰ। ਸਤਿਗੁਰਾਂ ਦੀ ਕਿਰਪਾ ਬਖਸ਼ਿਸ਼ ਸਦਕਾ ਆਪਾਂ ਕੱਲ੍ਹ ਤੱਕ ਨੌ ਸੌ ਤਰਤਾਲੀ ਅੰਗ ਤੱਕ ਪਾਠ ਕਰਨ ਦੀ ਸੇਵਾ ਕਰ ਚੁੱਕੇ ਹਾਂ। ਸਤਿਗੁਰ ਕਿਰਪਾ ਕਰਨ, ਹੁਣ ਇਸ ਤੋਂ ਅੱਗੇ ਸੇਵਾ ਕਰਵਾ ਲੈਣ। ਸਾਧ ਸੰਗਤ ਜੀ, ਸਤਿਗੁਰ ਤਾਂ ਹੀ ਕਿਰਪਾ ਕਰਨਗੇ ਜੇਕਰ ਸਾਧ ਸੰਗਤ ਤੁਸੀਂ ਕਿਰਪਾ ਕਰੋਗੇ, ਤੁਸੀਂ ਮਿਹਰ ਭਰਿਆ ਹੱਥ ਦਾਸ ਦੇ ਸਿਰ ਤੇ ਰੱਖੋਗੇ। ਸੋ ਸਾਧ ਸੰਗਤ ਕਰੋ ਕਿਰਪਾ, ਦਾਸ ਦੇ ਸਿਰ ਤੇ ਰੱਖੋ ਮਿਹਰ ਭਰਿਆ ਹੱਥ ਤੇ ਸਾਰੀ ਸੰਗਤ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਅਮਰ ਸ਼ਹੀਦ ਬਾਬਾ ਨੌਦ ਸਿੰਘ ਜੀ। ਸਾਧ ਸੰਗਤ, ਦਾਸ ਦੋ ਤਿੰਨ ਦਿਨ ਤਬੀਅਤ ਖਰਾਬ ਹੋਣ ਕਰਕੇ ਹਾਜ਼ਰ ਨਹੀਂ ਹੋ ਸਕਿਆ। ਕੱਲ੍ਹ ਸਤਿਗੁਰਾਂ ਨੇ ਕਿਰਪਾ ਕਰਕੇ ਤੁਸ਼ ਹਾਜ਼ਰੀ ਲਵਾਈ ਸੀ, ਪਰ ਸਾਧ ਸੰਗਤ ਆਪ ਜੀ ਦੀ ਹੋਰ ਕਿਰਪਾ ਦੀ ਜ਼ਰੂਰਤ ਹੈ। ਅਜੇ ਦਾਸ ਦੀ ਸਿਹਤ ਚੰਗੀ ਤਰ੍ਹਾਂ ਠੀਕ ਨਹੀਂ ਹੋਈ ਤੇ ਆਪ ਕਿਰਪਾ ਕਰੋ, ਮਿਹਰ ਕਰੋ। ਜੇ ਤੁਸੀਂ ਸੰਗਤ ਮਿਹਰ ਕਰੋਗੇ ਤਾਂ ਸਤਿਗੁਰੂ ਮਿਹਰ ਕਰਨਗੇ। ਕਰੋ ਕਿਰਪਾ, ਮਿਹਰ ਕਰੋ, ਅਰਦਾਸ ਕਰੋ ਕਿ ਦਾਸ ਨੂੰ ਦੇਹ ਅਰੋਗਤਾ ਬਖਸ਼ਿਸ਼ ਕਰੇ। ਸੋ ਸਾਧ ਸੰਗਤ, ਕੱਲ੍ਹ ਜੋ ਆਪਾਂ ਪਾਠ ਕੀਤਾ ਸੀ ਰਾਮਕਲੀ ਮਹੱਲਾ ਪਹਿਲਾ ਸਿੱਧ ਗੋਸ਼ਟ ਦੀਆਂ ਇਕਤਾਲੀ ਪੌੜੀ ਤੱਕ ਆਪਾਂ ਪਾਠ ਕੱਲ੍ਹ ਕੀਤਾ ਸੀ। ਹੁਣ ਇਸ ਤੋਂ ਅੱਗੇ ਸਤਿਗੁਰੂ ਸੇਵਾ ਲੈਣਗੇ। ਸਾਧ ਸੰਗਤ, ਦਾਸ ਦੀ ਤਬੀਅਤ ਵੱਲ ਨਾ ਹੋਣ ਕਰਕੇ ਉਹਨਾਂ ਪਿਆਰੇ ਸੱਜਣਾਂ ਦੇ ਨਾਂ ਨਹੀਂ ਬੋਲੇ ਜਾ ਸਕਦੇ ਅਜੇ, ਜਿਨ੍ਹਾਂ ਨੇ ਬੜੇ ਪਿਆਰ ਭਰੇ ਕਮੈਂਟ ਭੇਜੇ ਹਨ, ਕਿਉਂਕਿ ਪਹਿਲਾਂ ਉਹਨਾਂ ਕਮੈਂਟਾਂ ਨੂੰ ਕਾਪੀ ਤੇ ਲਿਖਣਾ ਹੁੰਦਾ ਹੈ, ਫਿਰ ਬੋਲਣਾ ਹੁੰਦਾ ਹੈ। ਸਾਧ ਸੰਗਤ, ਇਹ ਸਾਰੇ ਇਕੱਠੇ ਹੀ ਬੋਲ ਦਿੱਤੇ ਜਾਣਗੇ। ਤੁਸੀਂ ਕਿਰਪਾ ਕਰਨਾ ਹੈ, ਆਪਣਾ ਪਾਠ ਸਰਵਣ ਕਰਕੇ ਕਮੈਂਟ ਜ਼ਰੂਰ ਭੇਜਣੇ। ਦਾਸ ਦੀ ਤਬੀਅਤ ਜਦ ਵੀ ਤੁਸੀਂ ਕਿਰਪਾ ਕਰੋਗੇ ਪੂਰਨ ਤੌਰ ਤੇ ਦੇਹ ਅਰੋਗਤਾ ਹੋ ਜਾਵੇਗੀ ਤੇ ਸਾਰੇ ਨਾਂ ਇਕੱਠੇ ਹੀ ਬੋਲ ਦਿੱਤੇ ਜਾਣਗੇ। ਆਓ ਹੁਣ ਸਹਿਜ ਪਾਠ ਦੇ ਨਾਲ ਜੁੜੀਏ।
ਗੁਰਮੁਖ ਨਾਮ ਨਿਰੰਜਨ ਪਾਏ। ਗੁਰੂ ਦੇ ਹੁਕਮ ਵਿੱਚ ਤੁਰਨ ਵਾਲਾ ਮਨੁੱਖ ਉਸ ਨਿਰੰਜਨ ਪਰਮਾਤਮਾ ਦਾ ਨਾਮ ਪ੍ਰਾਪਤ ਕਰਦਾ ਹੈ। ਗੁਰਮੁਖ ਹਉਮੈ ਸ਼ਬਦ ਜਲਾਏ, ਕਿਉਂਕਿ ਉਹ ਆਪਣੀ ਹਉਮੈ ਗੁਰੂ ਦੇ ਸ਼ਬਦ ਦੇ ਰਾਹੀਂ ਸਾੜ ਦਿੰਦਾ ਹੈ। ਗੁਰਮੁਖ ਸਾਚੈ ਕੈ ਗੁਣ ਗਾਏ। ਗੁਰੂ ਦੇ ਸਨਮੁਖ ਹੋ ਕੇ ਮਨੁੱਖ ਸੱਚੇ ਪ੍ਰਭੂ ਦੇ ਗੁਣ ਗਾਉਂਦਾ ਹੈ। ਗੁਰਮੁਖ ਸਾਚੇ ਰਹਿ ਸਮਾਏ, ਤੇ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਵਿੱਚ ਗੁਰਮੁਖ ਹਮੇਸ਼ਾ ਹੀ ਲੀਨ ਰਹਿੰਦਾ ਹੈ। ਗੁਰਮੁਖ ਸੱਚ ਨਾਮ ਪਤ ਉੱਤਮ ਹੋਏ। ਜਿਹੜਾ ਗੁਰਮੁਖ ਉੱਚੀ ਇੱਜ਼ਤ ਪ੍ਰਾਪਤ ਕਰਦਾ ਹੈ ਨਾ, ਉਹ ਸੱਚੇ ਨਾਮ ਵਿੱਚ ਜੁੜੇ ਰਹਿਣ ਕਰਕੇ ਪ੍ਰਾਪਤ ਕਰਦਾ ਹੈ। ਸੱਚੇ ਨਾਮ ਵਿੱਚ ਜੁੜੇ ਰਹਿਣ ਕਰਕੇ ਗੁਰਮੁਖ ਨੂੰ ਉੱਚੀ ਇੱਜ਼ਤ ਮਿਲਦੀ ਹੈ। ਨਾਨਕ ਗੁਰਮੁਖ ਸਗਲ ਭਵਨ ਕੀ ਸੋਝੀ ਹੋਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਵੀ ਜਿਹੜੇ ਗੁਰਮੁਖ ਹਨ ਨਾ, ਗੁਰੂ ਦੇ ਸਨਮੁਖ ਰਹਿਣ ਵਾਲੇ, ਉਹਨਾਂ ਨੂੰ ਸਾਰਿਆਂ ਭਵਨਾਂ ਦੀ ਸੋਝੀ ਆ ਜਾਂਦੀ ਹੈ। ਭਾਵ ਗੁਰਮੁਖ ਨੂੰ ਇਹ ਸੋਝੀ ਆ ਜਾਂਦੀ ਹੈ, ਸਮਝ ਆ ਜਾਂਦੀ ਹੈ ਕਿ ਪਰਮਾਤਮਾ ਸਾਰੇ ਹੀ ਭਵਨਾਂ ਵਿੱਚ ਮੌਜੂਦ ਹੈ। ਕਵਣ ਮੂਲ ਕਵਣ ਮਤ ਵੇਲਾ। ਇੱਥੇ ਪ੍ਰਸ਼ਨ ਕੀਤਾ ਸਿੱਧਾਂ ਨੇ ਕਿ ਜੀਵਨ ਦਾ ਕੀ ਮੂਲ ਹੈ, ਕਿਹੜੀ ਸਿੱਖਿਆ ਲੈਣ ਦਾ ਹੈ, ਇਹ ਮਨੁੱਖਾ ਜਨਮ ਦਾ ਕਿਹੜਾ ਸਮਾਂ ਹੈ। ਤੇਰੇ ਕਵਣ ਗੁਣ ਜਿਸ ਕਾ ਤੂੰ ਚੇਲਾ। ਤੇਰੇ ਕੌਣ ਗੁਰੂ ਹਨ? ਤੇਰੇ ਕਵਣ ਗੁਰੂ ਜਿਸ ਕਾ ਤੂੰ ਚੇਲਾ। ਤੇਰੇ ਕੌਣ ਗੁਰੂ ਹਨ ਜਿਸ ਦਾ ਤੂੰ ਚੇਲਾ ਹੈ? ਕਵਣ ਕਥਾ ਲੈ ਰਹੋ ਨਿਰਾਲੇ। ਕਿਹੜੀ ਗੱਲ ਨਾਲ ਤੂੰ ਸਾਡੇ ਕਿਹੜੀ ਗੱਲ ਨਾਲ ਤੂੰ ਨਿਰਲੇਪ ਰਹਿੰਦਾ ਹੈ? ਬੋਲੋ ਨਾਨਕ ਸੁਣੋ ਤੁਮ ਬਾਲੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਵੀ ਜੋਗੀਆਂ ਨੇ ਕਿਹਾ, ਹੇ ਬਾਲਕ ਨਾਨਕ ਸੁਣ, ਇਸ ਕਥਾ ਕਾ ਦੇ ਵਿਚਾਰ, ਸਾਨੂੰ ਇਸ ਗੱਲ ਦੀ ਵੀ ਵਿਚਾਰ ਦੱਸ। ਭਵਜਲ ਸ਼ਬਦ ਲਗਾਵਣ ਹਾਰ। ਸਾਨੂੰ ਇਹ ਗੱਲ ਵੀ ਸਮਝਾ ਕਿ ਕਿਵੇਂ ਸ਼ਬਦ ਦੇ ਰਾਹੀਂ ਗੁਰੂ ਜੀਵ ਨੂੰ ਸੰਸਾਰ ਸਮੁੰਦਰ ਤੋਂ ਪਾਰ ਕਰਨ ਦੀ ਸਮਰੱਥ ਹੈ। ਪਵਨ ਆਰੰਭ ਸਤਿਗੁਰੂ ਮਤ ਵੇਲਾ। ਸਤਿਗੁਰਾਂ ਨੇ ਉੱਤਰ ਦਿੱਤਾ ਕਿ ਪ੍ਰਾਣ ਹੀ ਹਸਤੀ ਦਾ ਮੁੱਢ ਹਨ। ਇਹ ਮਨੁੱਖਾ ਜਨਮ ਦਾ ਸਮਾਂ ਸਤਿਗੁਰੂ ਦੀ ਸਿੱਖਿਆ ਲੈਣ ਦਾ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਸ਼ਬਦ ਮੇਰਾ ਗੁਰੂ ਹੈ, ਮੇਰੀ ਸੁਰਤ ਦਾ ਟਿਕਾਉ ਉਸ ਗੁਰੂ ਦਾ ਸਿੱਖ ਹੈ। ਕਥ ਕਥਾ ਲੈ ਰਹੂ ਨਿਰਾਲਾ।
ਮੈਂ ਅਕੱਥ ਪ੍ਰਭੂ ਦੀਆਂ ਗੱਲਾਂ ਕਰਕੇ, ਭਾਵ ਗੁਣ ਗਾ ਗਾ ਕੇ ਮਾਇਆ ਤੋਂ ਨਿਰਲੇਪ ਰਹਿੰਦਾ ਹਾਂ। ਨਾਨਕ ਜੁਗ ਜੁਗ ਗੁਰ ਗੋਪਾਲਾ। ਗੁਰੂ ਨਾਨਕ ਸਾਹਿਬ ਕਹਿੰਦੇ ਵੀ ਉਹ ਗੁਰੂ ਗੋਪਾਲ ਹਰੇਕ ਯੁੱਗ ਵਿੱਚ ਮੌਜੂਦ ਹੈ। ਏਕ ਸ਼ਬਦ ਜਿਤ ਕਥਾ ਵਿਚਾਰੀ, ਕੇਵਲ ਗੁਰੂ ਸ਼ਬਦ ਹੀ ਹੈ ਜਿਸ ਦੀ ਰਾਹੀਂ ਪ੍ਰਭੂ ਦੇ ਗੁਣ ਵਿਚਾਰੇ ਜਾ ਸਕਦੇ ਹਨ। ਗੁਰਮੁਖ ਹਉਮੈ ਅਗਨੀ ਨਿਵਾਰੀ, ਇਹ ਸ਼ਬਦ ਦੇ ਰਾਹੀਂ ਗੁਰਮੁਖ ਮਨੁੱਖ ਨੇ ਹਉਮੈ ਖੁਦਗਰਜੀ ਦੀ ਅੱਗ ਆਪਣੇ ਅੰਦਰੋਂ ਦੂਰ ਕੀਤੀ ਹੈ। ਮੈਣ ਕੇ ਦੰਤ ਕਿਉ ਖਾਈਐ ਸਾਰ। ਪ੍ਰਸ਼ਨ ਆ ਗਿਆ ਕਿ ਮੋਮ ਦੇ ਦੰਦਾਂ ਨਾਲ ਲੋਹਾ ਕਿਵੇਂ ਖਾਧਾ ਜਾਏ। ਜਿਤ ਗਰਭ ਜਾਏ ਸੋ ਕਵਣ ਆਹਾਰ। ਉਹ ਕਿਹੜਾ ਖਾਣਾ ਹੈ ਜਿਸ ਨਾਲ ਮਨ ਦਾ ਹੰਕਾਰ ਦੂਰ ਹੋ ਜਾਏ। ਹਿਵੇ ਕਾ ਘਰ ਮੰਦਰ ਅਗਨ ਪਿਰਹਾਣ। ਜੇ ਬਰਫ਼ ਦਾ ਮੰਦਰ ਹੋਵੇ ਤੇ ਉਹ ਉਸ ਉਸ ਉੱਤੇ ਅੱਗ ਦਾ ਚੋਲਾ ਹੋਵੇ। ਕਵਣ ਗੁਫਾ ਜਿਤ ਰਹਿ ਅਵਾਨ। ਤੇ ਉਸ ਗੁਫਾ ਨੂੰ ਉਸ ਉਸ ਨੂੰ ਕਿਸ ਗੁਫਾ ਵਿੱਚ ਰੱਖੀਏ ਕਿ ਉਹ ਟਿਕਿਆ ਰਹੇ। ਇਤ ਉਤ ਕਿਸ ਕੋ ਜਾਣ ਸਮਾਵੈ। ਇਸ ਉੱਤੇ ਹਰ ਥਾਂ ਕਿਸੇ ਨੂੰ ਪਛਾਣ ਕੇ ਉਸ ਵਿੱਚ ਇਹ ਮਨ ਲੀਨ ਰਹੇ। ਕਵਣ ਧਿਆਨ ਮਨ ਮਨੈ ਸਮਾਵੈ। ਉਹ ਕਿਹੜਾ ਟਿਕਵਾਂ ਬੱਝਵਾਂ ਖਿਆਲ ਹੈ ਜਿਸ ਕਰਕੇ ਮਨ ਆਪਣੇ ਅੰਦਰ ਹੀ ਟਿਕਿਆ ਰਹੇ ਤੇ ਬਾਹਰ ਨਾ ਭਟਕੇ। ਹਉ ਹਉ ਮੈਂ ਮੈਂ ਵਿੱਚੋਂ ਖੋਵੈ। ਸਤਿਗੁਰਾਂ ਨੇ ਉੱਤਰ ਦਿੱਤਾ ਕਿ ਜੇ ਮਨੁੱਖ ਗੁਰੂ ਦੇ ਸਨਮੁਖ ਹੈ, ਉਹ ਮਨ ਵਿੱਚੋਂ ਖੁਦ ਗਰਜੀ ਦੂਰ ਕਰ ਦਿੰਦਾ ਹੈ। ਉਹ ਮੈਂ ਨੂੰ ਜਿਹੜਾ ਉਹ ਮੈਂ ਨੂੰ ਛੋੜ ਦਿੰਦਾ ਹੈ, ਮੈਂ ਨੂੰ ਛੱਡ ਕੇ ਤੂੰ ਵਿੱਚ ਆ ਜਾਂਦਾ ਹੈ। ਦੂਜਾ ਮੇਟੈ ਏਕੋ ਹੋਵੈ। ਜਿਹੜਾ ਵਿਤਕਰਾ ਹੈ ਮਿਟਾ ਦਿੰਦਾ ਹੈ, ਮੇਰ ਤੇਰ ਦਾ ਜਿਹੜਾ ਵਿਤਕਰਾ ਉਹ ਮਿਟਾ ਦਿੰਦਾ ਹੈ, ਸਭ ਨਾਲ ਸਾਂਝ ਬਣਾਉਂਦਾ ਹੈ। ਜਗ ਕਰਤਾ ਮਨਮੁਖ ਗਵਾਰ। ਪਰ ਜੋ ਮੂਰਖ ਮਨੁੱਖ ਮਨ ਦੇ ਪਿੱਛੇ ਤੁਰਦਾ ਹੈ, ਉਹਦੇ ਲਈ ਜਗਤ ਕਰਤਾ ਹੈ, ਭਾਵ ਜੀਵਨ ਦੁੱਖਾਂ ਦੀ ਖਾਣ ਹੈ। ਸ਼ਬਦ ਕਮਾਈਐ ਖਾਈਐ ਸਾਰ। ਇਹ ਜਗਤ ਦਾ ਦੁਖਦਾਈਪਣ ਰੂਪ ਲੋਹਾ ਤਦੋਂ ਹੀ ਖਾਧਾ ਜਾ ਸਕਦਾ ਹੈ ਜੇ ਸਤਿਗੁਰੂ ਦਾ ਸ਼ਬਦ ਕਮਾਈਏ, ਭਾਵ ਗੁਰੂ ਦੇ ਹੁਕਮ ਵਿੱਚ ਤੁਰੀਏ। ਬਸ ਇਹ ਹੈ ਮੋਮ ਦੇ ਦੰਦਾਂ ਨਾਲ ਲੋਹੇ ਨੂੰ ਚੰਬਣਾ। ਅੰਤਰ ਬਾਹਰ ਏਕੋ ਜਾਣੈ। ਜੋ ਮਨੁੱਖ ਆਪਣੇ ਅੰਦਰ ਤੇ ਬਾਹਰ ਸਾਰੇ ਜਗਤ ਵਿੱਚ ਇੱਕ ਪ੍ਰਭੂ ਨੂੰ ਮੌਜੂਦ ਸਮਝਦਾ ਹੈ। ਨਾਨਕ ਅਗਨ ਮਰੇ ਸਤਿਗੁਰ ਕੈ ਭਾਣੇ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਉਸ ਦੀ ਤ੍ਰਿਸ਼ਨਾ ਦੀ ਅੱਗ ਸਤਿਗੁਰੂ ਦੀ ਰਜ਼ਾ ਵਿੱਚ ਤੁਰਿਆ ਮਿਟ ਜਾਂਦੀ ਹੈ।
ਸੱਚ ਭੈ ਰਤਾ ਗਰਬ ਨਿਵਾਰੈ। ਜੋ ਮਨੁੱਖ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਦੇ ਡਰ ਵਿੱਚ ਰਤਾ ਹੋਇਆ ਹੈ, ਭਾਵ ਜਿਸ ਦੇ ਅੰਦਰ ਸਦਾ ਪ੍ਰਭੂ ਦਾ ਡਰ ਮੌਜੂਦ ਹੈ, ਉਹ ਹੰਕਾਰ ਦੂਰ ਕਰ ਦਿੰਦਾ ਹੈ। ਏਕੋ ਜਾਤਾ ਸ਼ਬਦ ਵਿਚਾਰੈ। ਉਹ ਸਦਾ ਸਤਿਗੁਰੂ ਦੇ ਸ਼ਬਦ ਨੂੰ ਵਿਚਾਰਦਾ ਹੈ ਤੇ ਸ਼ਬਦ ਦੀ ਸਹਾਇਤਾ ਨਾਲ ਉਸ ਨੇ ਹਰ ਥਾਂ ਇੱਕ ਪ੍ਰਭੂ ਨੂੰ ਪਛਾਣ ਲਿਆ ਹੈ। ਸ਼ਬਦ ਵਸੇ ਅੰਤਰ, ਸ਼ਬਦ ਵਸੈ ਸੱਚ ਅੰਤਰ ਹੀਆ। ਜਿਸ ਮਨੁੱਖ ਦੇ ਹਿਰਦੇ ਵਿੱਚ ਗੁਰੂ ਦਾ ਸ਼ਬਦ ਵਸਦਾ ਹੈ, ਉਸ ਦੇ ਅੰਦਰ ਪ੍ਰਭੂ ਆਪ ਵਸਦਾ ਹੈ। ਤਨ ਮਨ ਸੀਤਲ ਰੰਗ ਰੰਗੀਆ। ਪ੍ਰਭੂ ਦੇ ਪਿਆਰ ਵਿੱਚ ਰੰਗੀਜ ਕੇ ਉਸ ਦਾ ਮਨ, ਉਸ ਦਾ ਤਨ ਠੰਡਾ ਠਾਰ ਹੋ ਜਾਂਦਾ ਹੈ। ਕਾਮ ਕ੍ਰੋਧ ਬਿਖ ਅਗਨ ਨਿਵਾਰੈ। ਕਿਉਂਕਿ ਉਹ ਆਪਣੇ ਅੰਦਰੋਂ ਕਾਮ ਕ੍ਰੋਧ ਰੂਪ ਜ਼ਹਿਰ ਤੇ ਤ੍ਰਿਸ਼ਨਾ ਦੀ ਅੱਗ ਮਿਟਾ ਲੈਂਦਾ ਹੈ। ਨਾਨਕ ਨਦਰੀ ਨਦਰ ਪਿਆਰੇ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਉਹ ਮਨੁੱਖ ਮਿਹਰ ਕਰਨ ਵਾਲੇ ਪਿਆਰੇ ਪ੍ਰਭੂ ਦੀ ਨਜ਼ਰ ਵਿੱਚ ਰਹਿੰਦਾ ਹੈ। ਕਵਣ ਮੁਖ ਚੰਦ ਹਿਵੈ ਕਰ ਛਾਇਆ। ਜੋਗੀਆਂ ਨੇ ਪ੍ਰਸ਼ਨ ਕਰ ਦਿੱਤਾ, ਕਹਿਣ ਲੱਗੇ ਕਿਸ ਤਰ੍ਹਾਂ ਮਨੁੱਖ ਦੇ ਮਨ ਵਿੱਚ ਸੀਤਲਤਾ ਦਾ ਘਰ ਚੰਦਰਮਾ ਟਿਕਿਆ ਰਵੇ, ਭਾਵ ਕਿਸ ਤਰ੍ਹਾਂ ਮਨ ਵਿੱਚ ਸਦਾ ਠੰਡ ਸ਼ਾਂਤੀ ਬਣੀ ਰਵੇ। ਕਵਣ ਮੁਖ ਸੂਰਜ ਤਪੈ ਤਪਾਇਆ। ਕਿਸ ਤਰ੍ਹਾਂ ਮਨ ਵਿੱਚ ਗਿਆਨ ਦਾ ਸੂਰਜ ਤਪਾਇਆ ਤਪਦਾ ਰਹੇ, ਭਾਵ ਕਿਵੇਂ ਗਿਆਨ ਦਾ ਪ੍ਰਕਾਸ਼ ਸਦਾ ਬਣਿਆ ਰਹੇ। ਕਵਣ ਮੁਖ ਕਾਲ ਜੋਹਤ ਨਿਤ ਰਹੈ। ਕਿਸ ਤਰ੍ਹਾਂ ਕਾਲ ਨਿਤ ਤੱਕਣੋਂ ਰਹਿ ਜਾਵੇ, ਭਾਵ ਕਿਵੇਂ ਹਰ ਵੇਲੇ ਮੌਤ ਦਾ ਸਹਿਮ ਮੁੱਕ ਜਾਏ। ਕਵਣ ਬੁੱਧ ਗੁਰਮੁਖ ਪਤਰੈ। ਉਹ ਕਿਹੜੀ ਸਮਝ ਹੈ ਜਿਸ ਵਿੱਚ ਗੁਰਮੁਖ ਮਨਮੁਖ ਦੀ ਇੱਜ਼ਤ ਬਣੀ ਰਹਿੰਦੀ ਹੈ, ਜਿਸ ਵਿੱਚ ਗੁਰਮੁਖ ਮਨੁੱਖ ਦੀ ਇੱਜ਼ਤ ਬਣੀ ਰਹਿੰਦੀ ਹੈ। ਕਵਣ ਜੋਧ ਜੋ ਕਾਲ ਸੰਘਾਰੈ। ਉਹ ਕਿਹੜਾ ਸੂਰਮਾ ਹੈ ਜੋ ਮੌਤ ਨੂੰ, ਮੌਤ ਦੇ ਭਉ ਨੂੰ ਮਾਰ ਲੈਂਦਾ ਹੈ। ਬੋਲੋ ਬਾਣੀ ਨਾਨਕ ਵਿਚਾਰੈ। ਗੁਰੂ ਨਾਨਕ ਸਾਹਿਬ ਕਹਿੰਦੇ ਵੀ ਸਿੱਧਾਂ ਨੇ ਕਿਹਾ, ਗੋਸ਼ਟ ਦੇ ਸਿਲਸਿਲੇ ਵਿੱਚ ਜੋਗੀਆਂ ਨੇ ਪੁੱਛਿਆ ਕਿ ਵਿਚਾਰ ਦੀ ਗੱਲ ਦੱਸੋ। ਸ਼ਬਦ ਭਾਖਤ ਸਸ ਜੋਤ ਅਪਾਰਾ। ਉੱਤਰ ਵਿੱਚ ਸਤਿਗੁਰਾਂ ਨੇ ਆਖਿਆ ਕਿ ਜਦੋਂ ਸਤਿਗੁਰ ਦਾ ਸ਼ਬਦ ਉਚਾਰਦਿਆਂ ਹਿਰਦੇ ਵਿੱਚ ਚੰਦਰਮਾ ਦੀ ਅਪਾਰ ਜੋਤ ਪ੍ਰਗਟ ਹੋ ਜਾਂਦੀ ਹੈ, ਭਾਵ ਹਿਰਦੇ ਵਿੱਚ ਸ਼ਾਂਤੀ ਪੈਦਾ ਹੋ ਜਾਂਦੀ ਹੈ। ਸਸ ਕਰ ਸੂਰ ਵਸੇ ਮਿਟੇ ਅੰਧਿਆਰਾ। ਚੰਦਰਮਾ ਦੇ ਘਰ ਵਿੱਚ ਸੂਰਜ ਆ ਵਸਦਾ ਹੈ, ਭਾਵ ਸ਼ਾਂਤ ਹਿਰਦੇ ਵਿੱਚ ਗਿਆਨ ਦਾ ਸੂਰਜ ਚੜ੍ਹ ਪੈਂਦਾ ਹੈ, ਤਦੋਂ ਗਿਆਨਤਾ ਦਾ ਹਨੇਰਾ ਮਿਟ ਜਾਂਦਾ ਹੈ। ਸੁਖ ਦੁਖ ਸਮ ਕਰ ਨਾਮ ਆਧਾਰਾ।
ਦੁੱਖ ਨੂੰ ਇੱਕੋ ਜਿਹਾ ਜਾਣ ਕੇ ਨਾਮ ਨੂੰ ਜ਼ਿੰਦਗੀ ਦਾ ਆਸਰਾ ਬਣਾਉਂਦਾ ਹੈ। ਭਾਵ ਜਦੋਂ ਨਾਮ ਵਿੱਚ ਸੁੱਖ ਤੇ ਨਾਮ ਵਿੱਚ ਦੁੱਖ, ਨਾਮ ਵਿੱਚ ਨਾ ਸੁੱਖ ਵਿੱਚ ਤੇ ਨਾ ਦੁੱਖ ਵਿੱਚ, ਹਰ ਵੇਲੇ ਪ੍ਰਭੂ ਨੂੰ ਭੁਲਾਉਂਦਾ ਨਹੀਂ। ਆਪੇ ਪਾਰ ਉਤਾਰਨ ਹਾਰਾ, ਉਹ ਭਾਵੇਂ ਤਾਰਨਹਾਰ ਪ੍ਰਭੂ ਉਸ ਆਪ ਹੀ ਦੁੱਤਰ ਮਾਰਗ ਤੋਂ ਪਾਰ ਲੰਘਾ ਲੈਂਦਾ ਹੈ। ਗੁਰ ਪਰਚੈ ਮਨ ਸਾਚ ਸਮਾਏ, ਸਤਿਗੁਰੂ ਦੇ ਨਾਲ ਡੂੰਘੀ ਸਾਂਝ ਬਣਾਇਆ ਗੁਰਮੁਖ ਦਾ ਮਨ ਸੱਚੇ ਪ੍ਰਭੂ ਵਿੱਚ ਲੀਨ ਰਹਿੰਦਾ ਹੈ। ਪਰਨਵਤ ਨਾਨਕ ਕਾਲ ਨਾ ਖਾਏ, ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਬੇਨਤੀ ਕਰਦਾ ਹਾਂ ਕਿ ਉਸ ਨੂੰ ਮੌਤ ਦਾ ਡਰ ਨਹੀਂ ਵਿਆਪਦਾ। ਨਾਮ ਤਤ ਸਭ ਹੀ ਸਿਰ ਜਾਪੈ, ਪ੍ਰਭੂ ਦੇ ਨਾਮ ਦੀ ਸਚਾਈ ਹਿਰਦੇ ਵਿੱਚ ਸਹੀ ਕਰਨੀ ਸਾਰੇ ਜਾਪਾਂ ਦਾ ਸ਼੍ਰੋਮਣੀ ਜਾਪ ਹੈ। ਬਿਨ ਨਾਮੈ ਦੁਖ ਕਾਲ ਸੰਤਾਪੈ, ਜਦ ਤੱਕ ਹਿਰਦੇ ਵਿੱਚ ਨਾਮ ਤੱਤ ਸਹੀ ਨਹੀਂ ਹੁੰਦਾ, ਮਨੁੱਖ ਨੂੰ ਕਈ ਕਿਸਮ ਦਾ ਦੁੱਖ ਸਤਾਉਂਦਾ ਹੈ, ਮੌਤ ਦਾ ਡਰ ਦੁਖੀ ਕਰਦਾ ਹੈ। ਤਤੋ ਤਤ ਮਿਲੇ ਮਨ ਮਾਨੈ, ਜਦ ਹਿਰਦੇ ਵਿੱਚ ਨਰੋਲ ਪ੍ਰਭੂ ਨਾਮ ਦੀ ਸਚਾਈ, ਭਾਵ ਇਹ ਸ਼ਰਧਾ ਪ੍ਰਭੂ ਦਾ ਨਾਮ ਹੀ ਸਦਾ ਸਥਿਰ ਰਹਿਣ ਵਾਲਾ ਹੈ, ਪ੍ਰਗਟ ਹੋ ਜਾਂਦੀ ਹੈ, ਤਾਂ ਮਨੁੱਖ ਦਾ ਮਨ ਉਸ ਸਚਾਈ ਵਿੱਚ ਪਤੀਜ ਜਾਂਦਾ ਹੈ। ਦੂਜਾ ਜਾਏ ਇਕਤ ਘਰ ਆਨੈ, ਮੇਰ ਤੇਰ ਵਾਲਾ ਸੁਭਾਅ ਦੂਰ ਹੋ ਜਾਂਦਾ ਹੈ, ਮਨੁੱਖ ਏਕਤਾ ਦੇ ਘਰ ਵਿੱਚ ਆ ਟਿਕਦਾ ਹੈ। ਬੋਲੇ ਪਵਨਾ ਗਗਨ ਗਰਜੈ, ਰੱਬੀ ਜੀਵਨ ਦੀ ਲਹਿਰ ਚੱਲ ਪੈਂਦੀ ਹੈ ਤੇ ਰੱਬੀ ਮਿਲਾਪ ਦੀ ਅਵਸਥਾ ਬਲਵਾਨ ਹੋ ਜਾਂਦੀ ਹੈ। ਨਾਨਕ ਨਿਹਚਲ ਮਿਲਨ ਸਹਜੈ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਵੀ ਇਸ ਤਰ੍ਹਾਂ ਸਹਿਜ ਅਵਸਥਾ ਵਿੱਚ ਟਿਕਿਆਂ ਜੀਵ ਪ੍ਰਭੂ ਦਾ ਮਿਲਾਪ ਸਦਾ ਲਈ ਪੱਕਾ ਹੋ ਜਾਂਦਾ ਹੈ। ਅੰਤਰ ਸੁਨ ਬਾਹਰ ਸੁਨ ਤ੍ਰਿਭੁਵਨ ਸੁਨ ਮਸੁਨੰ, ਸੁਨ ਨਿਰਗੁਣ ਪ੍ਰਭੂ, ਉਸ ਪ੍ਰਭੂ ਵਿੱਚ ਮਾਇਆ। ਕਹਿੰਦੇ ਸਤਿਗੁਰੂ ਜੀ ਕਹਿਣ ਲੱਗੇ ਕਿ ਜਦੋਂ ਹਿਰਦੇ ਵਿੱਚ ਨਿਰੋਲ ਪ੍ਰਭੂ ਨਾਮ ਦੀ ਸਚਾਈ ਪ੍ਰਗਟ ਪ੍ਰਭੂ ਨਾਮ ਦੀ ਸਚਾਈ ਪ੍ਰਗਟ ਹੋ ਜਾਂਦੀ ਹੈ, ਤਾਂ ਇਹ ਯਕੀਨ ਬਣ ਜਾਂਦਾ ਹੈ ਕਿ ਅੰਦਰ ਤੇ ਬਾਹਰ, ਭਾਵ ਗੁਪਤ ਤੇ ਪ੍ਰਗਟ, ਦਿਸਦੇ ਤੇ ਅਣਦਿਸਦੇ ਪਦਾਰਥਾਂ ਵਿੱਚ ਹਰ ਥਾਂ ਸਾਰੀ ਤਰਲੋਕੀ ਵਿੱਚ ਉਹੀ ਪ੍ਰਭੂ ਵਿਆਪਕ ਹੈ, ਜਿਸ ਵਿੱਚ ਮਾਇਆ ਵਾਲੇ ਫੁਰਨੇ ਨਹੀਂ ਉੱਠਦੇ, ਕਿਉਂਕਿ ਮਾਇਆ ਤਾਂ ਉਸ ਦੀ ਆਪਣੀ ਬਣਾਈ ਖੇਡ ਹੈ। ਚੌਥੇ ਸੁੰਨੇ ਜੋ ਨਰ ਜਾਣੇ, ਤਾਂ ਕੋ ਪਾਪ ਨ ਪੁੰਨੰ। ਜੋ ਮਨੁੱਖ ਤ੍ਰਿਗੁਣੀ ਮਾਇਆ ਦੇ ਅਸਰ ਤੋਂ ਉੱਚੇ ਰਹਿਣ ਵਾਲੇ ਉਸ ਪ੍ਰਭੂ ਨੂੰ ਸਹੀ ਤੌਰ ਤੇ ਸਮਝ ਲੈਂਦਾ ਹੈ, ਉਸ ਨੂੰ ਵੀ ਚੌਥੀ ਅਵਸਥਾ ਵਿੱਚ ਟਿਕਿਆ ਹੋਣ ਕਰਕੇ ਪਾਪ ਤੇ ਪੁੰਨ ਪੋ ਨਹੀਂ ਸਕਦਾ। ਭਾਵ ਕੋਈ ਪਾਪ ਕਿਸੇ ਕੁਕਰਮ ਵੱਲ ਨਹੀਂ ਪ੍ਰੇਰਦਾ ਤੇ ਕੋਈ ਪੁੰਨ ਕਰਮ ਉਸ ਦੇ ਅੰਦਰ ਕਿਸੇ ਸਵਰਗ ਆਦਿਕ ਦੀ ਲਾਲਸਾ ਪੈਦਾ ਨਹੀਂ ਕਰਦਾ। ਘਟ ਘਟ ਸੁਨ ਕਾ ਜਾਣੈ ਭਿਉ, ਆਦਿ ਪੁਰਖ ਨਿਰੰਜਨ ਦੇਉ।
ਜੋ ਮਨੁੱਖ ਹਰੇਕ ਘਟ ਵਿੱਚ ਵਿਆਪਕ ਨਿਰਗੁਣ ਪ੍ਰਭੂ ਦਾ ਭੇਦ ਜਾਣ ਲੈਂਦਾ ਹੈ, ਭਾਵ ਜੇ ਮਨੁੱਖ ਇਹ ਦ੍ਰਿੜ ਕਰ ਲੈਂਦਾ ਹੈ ਕਿ ਪ੍ਰਭੂ ਹਰੇਕ ਘਟ ਵਿੱਚ ਮੌਜੂਦ ਵੀ ਹੈ, ਤਾਂ ਫਿਰ ਵੀ ਨਿਰਲੇਪ ਫਿਰ ਵੀ ਨਿਰਲੇਪ ਹੀ ਹੈ। ਉਹ ਮਨੁੱਖ ਵੀ ਦੁਨੀਆ ਵਿੱਚ ਰਹਿੰਦਿਆਂ ਹੋਇਆਂ ਨਿਰਲੇਪ ਹੋ ਕੇ ਆਦਿ ਪੁਰਖ ਨਿਰੰਜਨ ਪ੍ਰਭੂ ਦਾ ਰੂਪ ਹੋ ਜਾਂਦਾ ਹੈ। ਜੋ ਜਨ ਨਾਮ ਨਿਰੰਜਨ ਰਾਤਾ, ਜੋ ਮਨੁੱਖ ਮਾਇਆ ਦੇ ਰਹਿਤ ਪ੍ਰਮਾਤਮਾ ਦੇ ਨਾਮ ਦਾ ਮਤਵਾਲਾ ਹੈ। ਨਾਨਕ ਸੇਈ ਪੁਰਖ ਵਿਧਾਤਾ, ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਉਹ ਸਿਰਜਣਹਾਰ ਪ੍ਰਭੂ ਦਾ ਰੂਪ ਹੋ ਜਾਂਦਾ ਹੈ। ਸੁਨੋ ਸੁਨ ਕਹੈ ਸਭ ਕੋਈ, ਹਰੇਕ ਮਨੁੱਖ ਅਫਰ ਅਵਸਥਾ ਦਾ ਜ਼ਿਕਰ ਕਰਦਾ ਹੈ। ਅਨਹਤ ਸੁਨ ਕਹਾਂ ਤੈ ਹੋਈ, ਪਰ ਅਮਲੀ ਜੀਵਨ ਵਿੱਚ ਇਹ ਇਹ ਗੱਲ ਕੋਈ ਵਿਰਲਾ ਹੀ ਜਾਣਦਾ ਹੈ। ਸਦਾ ਟਿਕੀ ਰਹਿਣ ਵਾਲੀ ਅਫਰ ਅਵਸਥਾ ਕਿਵੇਂ ਬਣ ਸਕਦੀ ਹੈ? ਕਿਉਂਕਿ ਇਸ ਅਵਸਥਾ ਵਾਲਾ ਜੀਵਨ ਜੀਵਿਆਂ ਹੀ ਇਸ ਅਵਸਥਾ ਦੀ ਸਮਝ ਪੈ ਸਕਦੀ ਹੈ। ਅਨਹਤ ਸੁਣ ਰਤੇ ਸੇ ਕੈਸੇ, ਕਹਿਣ ਮਾਤਰ ਜੇ ਕੋਈ ਪੁੱਛੇ ਕਿ ਅਫਰ ਅਵਸਥਾ ਵਿੱਚ ਜੁੜੇ ਹੋਏ ਬੰਦੇ ਕਿਹੋ ਜਿਹੇ ਹੁੰਦੇ ਹਨ, ਜਿਸ ਤੇ ਉਪਜੈ ਤਿਸੀ ਜੈਸੇ, ਤਾਂ ਉਸ ਦਾ ਉੱਤਰ ਇਹ ਹੈ ਕਿ ਉਹ ਮਨੁੱਖ ਉਸ ਪਰਮਾਤਮਾ ਵਰਗਾ ਹੀ ਹੋ ਜਾਂਦੇ ਹਨ ਜਿਸ ਤੋਂ ਉਹ ਪੈਦਾ ਹੋਏ ਹਨ। ਉਹ ਜਨਮ ਨ ਮਰੇ ਨ ਆਵੈ ਜਾਏ, ਉਹ ਮਨੁੱਖ ਮੁੜ ਮੁੜ ਨਾ ਜੰਮਦੇ ਹਨ ਤੇ ਨਾ ਮਰਦੇ ਹਨ, ਉਹਨਾਂ ਦਾ ਆਵਾਗਮਨ ਦਾ ਚੱਕਰ ਮੁੱਕ ਜਾਂਦਾ ਹੈ। ਨਾਨਕ ਗੁਰਮੁਖ ਮਨ ਸਮਝਾਏ, ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜੋ ਮਨੁੱਖ ਗੁਰੂ ਦੇ ਹੁਕਮ ਉੱਤੇ ਤੁਰ ਕੇ ਮਨ ਨੂੰ ਸੁਮੱਤ ਲਾਉਂਦੇ ਹਨ। ਨੌ ਸਰ ਸੁਭਰ ਦਸਵੇਂ ਪੂਰੇ, ਨਾਮ ਦੀ ਬਰਕਤ ਨਾਲ ਜਦ ਨੌ ਗੋਲਕਾਂ ਨਕਾ ਨੱਕ ਭਰੀਜ ਕੇ, ਭਾਵ ਬਾਹਰ ਵੱਲ ਦਾ ਵਹਿਣ ਬੰਦ ਕਰਕੇ, ਮਾਇਕ ਪਦਾਰਥਾਂ ਵੱਲ ਦੀ ਦੌੜ ਮਿਟਾ ਕੇ ਦਸਵੇਂ ਸਰ ਵਿੱਚ ਭਾਵ ਪ੍ਰਭੂ ਦੀ ਅਵਸਥਾ ਵਿੱਚ ਜਾ ਪੈਂਦੀਆਂ ਹਨ। ਤੈ ਅਨਹਤ ਸੁਨ ਵਜਾਵੈ ਤੁਰੇ, ਤਦੋਂ ਗੁਰਮੁਖ ਇੱਕ ਰਸ ਅਫਰ ਅਵਸਥਾ ਦੇ ਵਾਜੇ ਵਜਾਉਂਦੇ ਹਨ। ਭਾਵ ਅਫਰ ਅਵਸਥਾ ਉਹਨਾਂ ਦੇ ਅੰਦਰ ਇਤਨੀ ਬਲ ਵਾਲੀ ਹੋ ਜਾਂਦੀ ਹੈ ਕਿ ਹੋਰ ਫੁਰਨਾ ਉੱਥੇ ਆ ਹੀ ਨਹੀਂ ਸਕਦਾ। ਸਾਚੇ ਰਾਚੈ ਦੇਖ ਹਜੂਰੇ, ਇਸ ਅਵਸਥਾ ਵਿੱਚ ਅੱਪੜੇ ਹੋਏ ਗੁਰਮੁਖ ਦਾ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਨੂੰ ਅੰਗ ਸੰਗ ਵੇਖ ਕੇ ਉਸ ਵਿੱਚ ਟਿਕੇ ਰਹਿੰਦੇ ਹਨ। ਘਟ ਘਟ ਸਾਚ ਰਿਹਾ ਭਰਪੂਰੇ, ਉਹਨਾਂ ਨੂੰ ਉਹ ਸੱਚਾ ਪ੍ਰਭੂ ਹਰੇਕ ਘਟ ਵਿੱਚ ਵਿਆਪਕ ਦਿਸਦਾ ਹੈ। ਗੁਪਤੀ ਬਾਣੀ ਪ੍ਰਗਟ ਹੋਏ, ਇਸ ਤਰ੍ਹਾਂ ਜਿਸ ਮਨੁੱਖ ਦੇ ਅੰਦਰ ਇਹ ਲੁਕਵੀਂ ਰੱਬੀ ਜੀਵਨ ਦੀ ਰੋਂ ਪ੍ਰਗਟ ਹੋ ਪੈਂਦੀ ਹੈ, ਭਾਵ ਉਸ ਨੂੰ ਇਹ ਆਪਣਾ ਆਪਣੇ ਅੰਗ ਸੰਗ ਤੇ ਸਰਬ ਵਿਆਪਕ ਦਿਸ ਪੈਂਦਾ ਹੈ। ਨਾਨਕ ਪਰਖ ਲੈ ਸੱਚ ਸੋਏ, ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਉਹ ਮਨੁੱਖ ਉਸ ਸੱਚੇ ਪ੍ਰਭੂ ਦੇ ਨਾਮ ਦੇ ਰੂਪ ਵਿੱਚ ਜਿਹੜਾ ਸੌਦਾ ਉਹਨੂੰ ਮਿਲਿਆ, ਉਹਦੀ ਕਦਰ ਸਮਝ ਲੈਂਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਤਿਗੁਰਾਂ ਨੇ ਜਿਤਨੀ ਕੁ ਸੇਵਾ ਕਰਵਾਈ ਹੈ, ਪ੍ਰਵਾਨ ਕਰ ਲੈਣਾ ਜੀ। ਸਾਧ ਸੰਗਤ ਜੀ, ਹੱਥ ਜੋੜ ਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਦਾਸ ਦੀ ਤਬੀਅਤ ਜਿਹੜੀ ਹੈ ਉਹ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਹੁਣ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਦਾਸ ਦੀ ਤਬੀਅਤ ਨਾਸਾਜ਼ ਹੈ, ਠੀਕ ਨਹੀਂ ਹੈ। ਇਸ ਲਈ ਬਾਣੀ ਦਾ ਉਚਾਰਨ ਕਰਦਿਆਂ ਪਹਿਲਾਂ ਵੀ ਗਲਤੀਆਂ ਹੁੰਦੀਆਂ ਸਨ, ਪਰ ਹੁਣ ਕੁਛ ਜ਼ਿਆਦਾ ਗਲਤੀਆਂ ਹੋਈਆਂ ਹੋਣਗੀਆਂ। ਭੁੱਲਣਹਾਰ ਸਮਝ ਕੇ ਮਾਫ ਕਰ ਦੇਣਾ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨਾ, ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਨਾ ਕਿ ਦਾਸ ਨੂੰ ਦੇਹ ਅਰੋਗਤਾ ਬਖਸ਼ਿਸ਼ ਕਰਨ। ਸਾਧ ਸੰਗਤ ਜੀ, ਤੁਹਾਡੀ ਹੀ ਕੀਤੀ ਅਰਦਾਸ ਪ੍ਰਵਾਨ ਹੋਣੀ ਹੈ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀਉ, ਤੁਹਾਡੇ ਵਿੱਚ ਹੀ ਪ੍ਰਮਾਤਮਾ ਵਸਦੇ ਹਨ। ਇਸ ਲਈ ਸਾਧ ਸੰਗਤ ਜੀ, ਕਿਰਪਾ ਕਰਿਓ, ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ, ਭੁੱਲਾਂ ਨਾ ਚਿਤਾਰਿਓ। ਦੂਜੀ ਬੇਨਤੀ ਇਹ ਹੈ ਕਿ ਦਾਸ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਕਰ ਲਵੋ ਜੀ। ਤੇ ਸਾਧ ਸੰਗਤ ਜੀ, ਜਦੋਂ ਦਾਸ ਦੀ ਤਬੀਅਤ ਠੀਕ ਹੋ ਗਈ, ਉਸ ਦਿਨ ਜਿਹੜੇ ਆਪ ਨੇ ਕਮੈਂਟ ਭੇਜੇ ਹਨ, ਜਿਨ੍ਹਾਂ ਪਿਆਰੇ ਸੱਜਣਾਂ ਦੇ ਨਾਮ ਨਹੀਂ ਬੋਲੇ ਗਏ, ਕੱਲ੍ਹ ਵੀ ਨਹੀਂ ਸੀ ਬੋਲੇ ਗਏ, ਅੱਜ ਵੀ ਨਹੀਂ ਬੋਲੇ ਗਏ, ਉਹਨਾਂ ਦੇ ਨਾਮ ਇਕੱਠੇ ਹੀ ਬੋਲ ਦਿੱਤੇ ਜਾਣਗੇ। ਸੋ ਸਾਧ ਸੰਗਤ, ਤੁਸੀਂ ਕਮੈਂਟ ਭੇਜਣ ਤੋਂ ਗੁਰੇਜ਼ ਨਹੀਂ ਕਰਨਾ, ਕਿਰਪਾ ਕਰਕੇ ਆਪਣੇ ਕਮੈਂਟ ਭੇਜੋ। ਇਹ ਜੋ ਪਾਠ ਆਪ ਜੀ ਨੇ ਸਰਵਣ ਕਰਨਾ ਹੈ, ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ। ਹੁਣ ਦਿਓ ਭੁੱਲਾਂ ਚੁੱਕਾਂ ਦੀ ਮਾਫੀ ਤੇ ਗੱਜ ਕੇ ਫਤਿਹ ਬੁਲਾਈਏ। ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।